ਹੈਲੋ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ।
ਹਾਂਜੀ।
ਪ੍ਰਧਾਨ ਜੀ, ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਹਿਬਾਨ ਨੇ 3 ਦਿਨਾਂ ਦਾ ਦਿੱਤਾ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ।
ਉਹ ਵਧਾ ਤੇ ਸੀ ਦਿਨ ਉਹਨਾਂ ਨੇ।
ਨਹੀਂ, ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਹੈ। ਅੱਜ ਤਾਈਂ ਕਿਸੇ ਹੁਕਮਨਾਮੇ 'ਚ ਨਾ ਸੋਧ ਹੋਈ ਨਹੀਂ।
ਨਹੀਂ, ਪੰਜਾਂ ਦੇ ਨਹੀਂ ਹੁੰਦੇ, ਕੱਲਾ ਕੱਲਾ ਜਥੇਦਾਰ ਕਰਦਾ ਰਿਹਾ। ਇਹ ਤਾਂ ਪੰਜਾਂ ਵਾਲੀ ਵਿਧੀ ਆਪਾਂ ਹੁਣ ਬਣਾ ਲਈ ਆ।
ਅੱਛਾ ਜੀ।
ਜਥੇਦਾਰ ਗੁਰਦਿਆਲ ਸਿੰਘ ਜਨੋਹਾ ਕੱਲਾ ਕਰਦਾ ਰਿਹਾ, ਬਹੁਤ ਸਾਰੇ ਹੁਕਮਨਾਮੇ ਕੱਲੇ ਜਥੇਦਾਰ ਸਿੰਘ ਸਾਹਿਬ ਆਪ ਹੀ ਕਰਦਾ ਰਿਹਾ।
ਜੀ।
ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ, ਪਰ ਉਹਨੂੰ ਲਿਖ ਕੇ ਅਕਾਲ ਤਖਤ ਨੂੰ ਦਿੱਤਾ ਇਹਨਾਂ ਨੂੰ 20 ਤਰੀਕ ਤੱਕ।
ਨਹੀਂ, ਇਹ ਪ੍ਰਧਾਨ ਜੀ ਕਾਰਨ ਕੀ ਹੋਇਆ? 3 ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਮੇਰੇ ਜਰੀਏ ਤਾਂ ਹੋਇਆ ਨਹੀਂ। ਇਹ ਤਾਂ ਹੁਣ ਇਹ ਜਿਹੜੇ ਨੇ ਲਿਖਾਇਆ ਕੀਤਾ ਕਤਰਿਆ, ਇਹਨਾਂ ਨੂੰ ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ।
ਬਕਵਾਸ ਮਾਰਦੀ ਕੁੱਤੀ ਔਰਤ ਸਾਲੀ, ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਨਹੀਂ ਨਹੀਂ, ਚਲੋ ਮੈਂ ਤਾਂ ਤੁਹਾਡੇ ਤੋਂ
ਉਹਦਾ ਸਾਲੀ ਕਹੂਗੀ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਦੇ ਉੱਤੇ, ਤੂੰ ਮੇਰੇ ਲੜਾਈ ਕਰਾਉਣੀ ਜਗੀਰ ਕੌਰ ਦੀ।
ਨਹੀਂ, ਚਲੋ ਆਪਾਂ ਇਸ ਤੇ ਨਹੀਂ,
ਧਾਮੀ ਨੂੰ ਕੀ ਪਤਾ, ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਵੀ ਕੀ ਹੋਣ ਡਿਆ ਤੇ ਕੀ ਨਹੀਂ ਹੋਇਆ। ਉਹ ਕੱਲ ਨੂੰ ਕਹੂਗੀ ਵੀ ਹੁਕਮਨਾਮੇ ਵੀ ਧਾਮੀ ਨੇ ਕਰਾਤੇ, ਫਿਰ ਮੰਨ ਲਓਗੇ ਤੁਸੀਂ ਗੱਲ?
ਚਲੋ ਆਪਾਂ ਇਸ ਆਪਾਂ ਸਰ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ।
ਉਹ ਨਹੀਂ ਵਿਸ਼ੇ ਤੇ ਨਹੀਂ, ਫਿਰ ਮੈਂ ਨਹੀਂ ਇਸ ਗੱਲ ਕਰਨ ਨੂੰ ਤਿਆਰ। ਜੇ ਤੁਸੀਂ ਆਹ ਇਹ ਮੇਰੀ ਗੱਲ ਤਾਂ ਅਕਾਲ ਤਖਤ ਦੀ ਕਰਦੇ, ਤੁਸੀਂ ਜਗੀਰ ਕੌਰ ਕਿੱਥੋਂ ਲੈਣ ਦੀ ਵਿੱਚ ਜੀ?
ਨਹੀਂ ਨਹੀਂ, ਉਹਨਾਂ ਨਾਲ ਗੱਲ ਹੋਈ, ਉਹ ਵੀ ਪ੍ਰਧਾਨ।
ਹੁਣ ਜਗੀਰ ਕੌਰ ਦਾ ਕਹੂਗੀ ਮੈਂ ਸਮਾਨ ਥੰਭਿਆ, ਤੁਸੀਂ ਕਹਿ ਦੋਗੇ ਸਮਾਨ ਥੰਭ ਹੋਇਆ? ਸਮਾਨ ਤਾਂ ਗੁਰੂ ਮਹਾਰਾਜ ਨੇ ਥੰਭਿਆ।
ਨਹੀਂ ਨਹੀਂ, ਉਹ ਵੀ ਪ੍ਰਧਾਨ ਰਹੇ ਨੇ ਨਾ ਸ਼੍ਰੋਮਣੀ ਕਮੇਟੀ ਦੇ।
ਨਹੀਂ ਰਹੇ, ਚਲੋ ਰਹੇ, ਫਿਰ ਉਹਨਾਂ ਕਰ ਲਓ ਗੱਲ ਜੀ ਤੁਸੀਂ।
ਸੋ ਦੋਸਤੋ, ਗੁਰਵਿੰਦਰ ਸਿੰਘ ਕੋਟਕਪੂਰਾ ਨਾਲ ਜਦੋਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਗੱਲ ਫੋਨ ਤੇ ਹੋ ਰਹੀ ਸੀ ਤਾਂ ਪ੍ਰਧਾਨ ਧਾਮੀ ਨੇ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲੇ, ਉਸ ਤੋਂ ਬਾਅਦ ਮੁਆਫੀ ਵੀ ਮੰਗ ਲਈ। ਸੋ SGPC ਦੇ ਸਤਿਕਾਰਤ ਅਹੁਦੇ ਤੇ ਬੈਠੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਸ ਤਰ੍ਹਾਂ ਸ਼ੋਭਾ ਤਾਂ ਨਹੀਂ ਦਿੰਦਾ। ਸੋ ਬਾਅਦ ਚ ਵੀਡੀਓ ਪਾ ਕੇ ਮੁਆਫੀ ਵੀ ਮੰਗ ਲਈ ਕਿ ਮੇਰੇ ਕੋਲੋਂ ਅਪਸ਼ਬਦ ਬੋਲ ਹੋ ਗਿਆ। ਸੋ ਤੁਹਾਨੂੰ ਕਿਵੇਂ ਲੱਗਦਾ ਹੈ? ਇਸ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਲਿਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।